ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਵੇਖ ਰਹੇ ਹੋ ਤੁਸੀਂ, ਮੈਂ ਹਾਂ ਖੁਸ਼ਪ੍ਰੀਤ ਕੌਰ। ਇੱਕ ਪਾਸੇ ਕਿਸਾਨ ਦਿੱਲੀ ਜਾਣ ਦੀਆਂ ਤਿਆਰੀਆਂ ਕਰ ਰਹੇ ਨੇ, ਦਿੱਲੀ ਚੱਲੋ ਮਾਰਚ ਜਿਹੜਾ ਕਿਸਾਨਾਂ ਦੇ ਵੱਲੋਂ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਕੂਚ ਕੀਤਾ ਜਾਣਾ, ਦੋ ਸੌ ਤੋਂ ਵੱਧ ਜਥੇਬੰਦੀਆਂ ਇਸ ਮਾਰਚ ਦੇ ਵਿੱਚ ਸ਼ਾਮਿਲ ਹੋਣਗੀਆਂ। ਪਰ ਉਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਦੇ ਨਾਲ ਬੈਠਕ ਜਿਹੜੀ ਹੈ ਉਹ ਸੱਦ ਲਈ ਹੈ। ਅੱਜ ਸ਼ਾਮ ਪੰਜ ਵਜੇ ਪੰਜਾਬ ਭਵਨ ਦੇ ਵਿੱਚ ਬੈਠਕ ਹੋਵੇਗੀ ਤੇ ਇਸ ਬੈਠਕ ਦੇ ਵਿੱਚ ਕੇਂਦਰ ਦੇ ਵੱਲੋਂ ਇੱਕ ਟੀਮ ਜਿਹੜੀ ਭੇਜੀ ਗਈ ਹੈ ਪੰਜਾਬ ਦੇ ਵਿੱਚ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਲਈ, ਕਿਸਾਨਾਂ ਦੀਆਂ ਮੁਸ਼ਕਲਾਂ ਸੁਣਨ ਦੇ ਲਈ ਕੇਂਦਰ ਸਰਕਾਰ ਨੇ ਇੱਕ ਟੀਮ ਭੇਜੀ ਹੈ, ਜਿਹੜੀ ਕੇਂਦਰ ਸਰਕਾਰ ਦੇ ਨੁਮਾਇੰਦੇ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਕਿਸਾਨਾਂ ਦੇ ਨਾਲ ਇਹ ਬੈਠਕ ਕੀਤੀ ਜਾਵੇਗੀ। ਪੰਜ ਵਜੇ ਬੈਠਕ ਹੋਵੇਗੀ ਤੇ ਦੂਜੇ ਪਾਸੇ ਕਿਸਾਨ ਆਗੂਆਂ ਦਾ ਕਹਿਣਾ ਕਿ ਚੰਗੀ ਗੱਲ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਡੇ ਨਾਲ ਬੈਠਕ ਕਰ ਰਹੇ ਨੇ, ਚੰਗੀ ਗੱਲ ਹੈ ਕੇਂਦਰ ਸਰਕਾਰ ਸਾਡੇ ਨਾਲ ਬੈਠਕ ਕਰ ਰਹੀ ਹੈ। ਪਰ ਜਿਹੜੇ ਕਿਸਾਨਾਂ ਨੂੰ ਅਪੀਲ ਜਿਹੜੀ ਜ਼ਰੂਰ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੇ ਜਿਹੜੀਆਂ ਆਪਣੀਆਂ ਤਿਆਰੀਆਂ ਤੇਰਾਂ ਫਰਵਰੀ ਨੂੰ ਦਿੱਲੀ ਜਾਣ ਦੇ ਲਈ ਵਿੱਢੀਆਂ ਨੇ, ਉਹ ਆਪਣੀਆਂ ਤਿਆਰੀਆਂ ਪੂਰੀਆਂ ਰੱਖਣ, ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਪਰ ਜਿਹੜੀ ਬੈਠਕ ਹੈ ਉਸ ਬੈਠਕ ਦੇ ਵਿੱਚ ਵੀ ਕਿਸਾਨ ਆਗੂ ਸ਼ਾਮਲ ਹੋਣਗੇ। ਇਸ ਬੈਠਕ ਨੂੰ ਲੈ ਕੇ ਕਿਸਾਨਾਂ ਦਾ ਕੀ ਕਹਿਣਾ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਜਾਂ ਫਿਰ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਦੋ ਸੌ ਤੋਂ ਵੱਧ ਜਥੇਬੰਦੀਆਂ ਜਿਹੜੀਆਂ ਉਹ ਦਿੱਲੀ ਵੱਲ ਕੂਚ ਕਰਨਗੀਆਂ। ਹਾਲਾਂਕਿ ਇੱਕ ਪਾਸੇ ਕਿਸਾਨਾਂ ਦੇ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ ਤੇ ਦੂਜੇ ਪਾਸੇ ਪ੍ਰਸ਼ਾਸਨ ਨੇ ਵੀ ਆਪੋ ਆਪਣੇ ਪੱਧਰ ਤੇ ਤਿਆਰੀਆਂ ਕੀਤੀਆਂ ਨੇ। ਤਿੰਨ ਬਾਰਡਰਾਂ ਤੋਂ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ ਤੇ ਉਹਨਾਂ ਤਿੰਨਾਂ ਬਾਰਡਰਾਂ ਨੂੰ ਇੱਕ ਤਰੀਕੇ ਦੇ ਨਾਲ ਸੀਲ ਕਰਨ ਦੀਆਂ ਤਿਆਰੀਆਂ ਜਿਹੜੀਆਂ ਉਹ ਵੀ ਪ੍ਰਸ਼ਾਸਨ ਨੇ ਕਰ ਲਈਆਂ ਨੇ। ਸੋ ਕਿਸਾਨ ਇਸ ਬੈਠਕ ਨੂੰ ਕਿਵੇਂ ਵੇਖਦੇ ਨੇ ਤੇ ਸਰਵਨ ਸਿੰਘ ਪੰਧੇਰ ਦੇ ਵੱਲੋਂ ਬਾਕੀ ਦੇ ਕਿਸਾਨਾਂ ਨੂੰ ਕੀ ਅਪੀਲ ਕੀਤੀ ਗਈ ਹੈ, ਉਹ ਸੁਣਦੇ ਹਾਂ।
ਕਿਸਾਨ ਮਜ਼ਦੂਰ ਮੋਰਚਾ ਐਸ ਕੇ ਐਮ ਗੈਰ ਰਾਜਨੀਤਿਕ ਨਾਲ ਕੱਲ ਮੁੱਖ ਮੰਤਰੀ ਪੰਜਾਬ ਨੇ ਲੇਟ ਰਾਤ ਤਕਰੀਬਨ ਨੌ ਤੋਂ ਪਲੱਸ ਸਿੱਧੀ ਗੱਲਬਾਤ ਕੀਤੀ ਆ। ਸਰਦਾਰ ਡੱਲੇਵਾਲ ਸਾਹਿਬ ਤੇ ਮੈਂ ਖੁਦ ਉਸ ਜਿਹੜੀ WhatsApp conference ਸੀਗੀ ਉਹਦੇ ਵਿੱਚ ਸੀਗੇ, ਹੋਰ ਡੀ ਜੀ ਪੀ ਪੰਜਾਬ ਤੇ ਏ ਡੀ ਜੀ ਪੀ ਤੇ ਹੋਰ ਵੀ ਆਫੀਸਰ ਸਾਹਿਬਾਨ ਸੀਗੇ। ਉਹਦੇ 'ਚ ਲਗਭਗ ਦੋ ਵਾਰੀ ਮੇਰੇ ਖਿਆਲ ਦਸ ਦਸ ਮਿੰਟ ਪੰਦਰਾਂ ਪੰਦਰਾਂ ਮਿੰਟ ਗੱਲਬਾਤ ਹੋਈ ਆ ਵੀ ਮੈਂ ਪੂਰਾ ਜ਼ੋਰ ਲਾ ਰਿਹਾ ਵਾਂ ਵੀ ਤੁਸੀਂ ਦਿੱਲੀ ਅੰਦੋਲਨ ਵਾਸਤੇ ਜਾ ਰਹੇ ਜੇ ਤੇ ਉਸ ਵਾਸਤੇ ਕਿਸਾਨਾਂ ਨਾਲ ਬਹਿ ਕੇ ਜਿਹੜੀ ਗੱਲਬਾਤ ਆਪਣੀ ਹੋ ਸਕੇ। ਮੈਂ ਪਹਿਲੋਂ ਡੀਓ ਲੀਡਰ ਵੀ ਲਿਖੇ ਸੀਗੇ, ਮੁੱਖ ਮੰਤਰੀ ਪੰਜਾਬ ਦਾ ਕਹਿਣਾ ਸੀ। ਚਲੋ ਸਾਡਾ ਸੀਗਾ ਵੀ ਕੋ ਕੇਂਦਰ ਆਪਣੇ ਮਿਨਿਸਟਰ ਭੇਜੇ, ਤੇ ਜਿਹੜੀ ਵਰਬਲੀ ਗੱਲ ਹੋਈ ਸੀ ਵੀ ਤਿੰਨ ਮਿਨਿਸਟਰ ਵਿੱਚ ਆਉਣਗੇ, ਜਿੱਦਾਂ ਅਰਜੁਨ ਮੁੰਡਾ ਜੀ, ਪਿਊਸ਼ ਗੋਇਲ ਤੇ ਕੇਂਦਰੀ ਰਾਜ ਮੰਤਰੀ ਆ, ਉਹਨਾਂ ਦੀ ਗੱਲਬਾਤ ਹੋਈ ਸੀ। ਤੋ ਤਕਰੀਬਨ ਜਿਹੜਾ ਚਿੱਠੀ ਸਰਕਾਰ ਨੇ ਭੇਜੀ ਆ ਸਾਨੂੰ, ਉਹਦਾ ਐਡਰੈਸ ਸੋਧਣ ਵਾਲਾ ਸੀ। ਮੈਂ ਉਹਦਾ ਵਿਸ਼ਾ ਤੁਹਾਨੂੰ ਦੱਸ ਦਿੰਦਾ ਵੀ ਕਿਸਾਨੀ ਮੁੱਦਿਆਂ ਤੇ ਚਰਚਾ ਕਰਨ ਲਈ ਕੇਂਦਰੀ ਟੀਮ ਪੰਜਾਬ ਦਾ ਦੌਰਾ ਕਰ ਰਹੀ ਹੈ। ਜਿਹੜੇ ਓਨਰਸ ਨੇ ਉਹਨਾਂ ਨਾਲ ਗੱਲਬਾਤ ਹੋਵੇਗੀ, ਠੀਕ ਹੈ ਜੀ, ਜਿਹੜੀ ਇਹ ਕੱਲੀ ਹੋਈ ਆ। ਤੇ ਪੰਜ ਵਜੇ ਪੰਜਾਬ ਭਵਨ ਸੈਕਟਰ ਤਿੰਨ ਚੰਡੀਗੜ੍ਹ ਵਿਖੇ ਮੀਟਿੰਗ ਵਿੱਚ ਸ਼ਾਮਲ ਹੋਵੋ। ਇਹ ਇਹ ਜਿਹੜੀ ਚਿੱਠੀ ਸੀ ਉਹ 'ਚ ਕੋਈ ਨਾਂ ਸੁਧਾਈ ਕਰਨ ਵਾਲੀ ਸੀ, ਉਹ ਮੈਂ ਤਾਂ ਸਾਡਾ ਦੋਵਾਂ ਫੋਰਮਾਂ ਦਾ ਵਫਦ ਅੱਜ ਚੰਡੀਗੜ੍ਹ ਜਿਹੜੀ ਆ ਉਹ ਗੱਲਬਾਤ ਕਰਨ ਵਾਸਤੇ ਜਾਊਗਾ। ਔਰ ਬਾਕੀ ਠੀਕ ਹੈ ਗੱਲਬਾਤ ਕੀ ਬਣਦੀ ਆ। ਬਾਕੀ ਪੰਜਾਬ ਦੇ ਦੇਸ਼ ਦੇ ਸਾਰੇ ਕਿਸਾਨਾਂ ਨੂੰ ਬੇਨਤੀ ਆ ਵੀ ਆਪਣੀਆਂ ਤਿਆਰੀਆਂ ਇਸੇ ਤਰ੍ਹਾਂ ਰੱਖਣ, ਠੀਕ ਆ। ਕੇਂਦਰ ਗੱਲ ਕਰਦਾ ਚੰਗੀ ਗੱਲ ਆ। ਮੁੱਖ ਮੰਤਰੀ ਪੰਜਾਬ ਨੇ ਇਹ ਅੱਗੇ ਆ ਕੇ ਇਹ ਗੱਲਬਾਤ ਕਰਵਾਈ ਆ, ਉਹ ਸੀਰੀਅਸ ਨੇ, ਉਹਨਾਂ ਕਿਹਾ ਇਹ ਚੰਗੀ ਗੱਲ ਹੈਗੀ ਆ। ਤੇ ਇਹ ਦੇਖਦੇ ਆ ਗੱਲਬਾਤ ਤੋਂ ਬਾਅਦ ਕੀ ਨਿਕਲੂਗਾ। ਧੰਨਵਾਦ।